ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ 12 ਵੱਜ ਗਏ ਤੇ ਆਪਾਂ ਖੜ੍ਹੇ ਹਾਂ ਮੰਡੀ 'ਚ, ਆਪਣੀ ਜੀਰੀ ਨੂੰ ਲੱਗਣਾ ਪੱਖਾ। ਤੇ ਇੱਕ ਹੈਗਾ ਅੱਜ ਆਪਣਾ ਪੇਪਰ, ਆਪਾਂ ਚੱਲਦੇ ਹਾਂ ਕਾਲਜ ਪੇਪਰ ਦੇਣ। ਤੇ ਅੱਜ ਹੈਗਾ ਪਹਿਲਾ ਆਪਣਾ, ਪੱਕੇ ਪੇਪਰ ਚੱਲ ਪਏ ਪਹਿਲੇ ਸਮੈਸਟਰ ਦੇ, ਤੇ ਆਪਣਾ ਪੇਪਰ ਹੈਗਾ ਅੱਜ ਇੰਗਲਿਸ਼ ਦਾ। ਤੇ ਹੁਣ ਚੱਲਦੇ ਹਾਂ ਕਾਲਜ 'ਚ, ਦਿਖਾਵਾਂ ਤੁਹਾਨੂੰ ਵਲੌਗ ਦੇ ਵਿੱਚ। ਤੇ ਇਹਨੂੰ ਆਪਣੀ ਢੇਰੀ ਨੂੰ ਪੱਖਾ ਵੀ ਬਸ ਲਾਉਂਦੇ ਨੇਗੇ। ਡੇਟ ਸ਼ੀਟ ਵੀ ਇੱਕੇ ਲਖਤ ਆ ਗਈ, ਪਤਾ ਹੀ ਨਹੀਂ ਲੱਗਿਆ ਪਹਿਲਾਂ ਵੀ ਕਦੋਂ ਪੇਪਰ ਸਟਾਰਟ ਹੋ ਗਏ। ਪਰ ਇੱਕ ਗੱਲ ਵੀ ਸਹੀ ਵੀ ਆ ਵੀ ਸਰਹੰਦ ਆਉਣ ਤੋਂ ਪਹਿਲਾਂ ਪਹਿਲਾਂ ਪੇਪਰ ਨਿਬੜ ਜਾਣਗੇ ਸਾਡੇ। ਬਸ ਹੁਣ ਚੱਲਦਾ ਨਵੰਬਰ, ਅੱਜ 18 ਨਵੰਬਰ ਹੋ ਗਈ, 19, 18 ਨਵੰਬਰ ਆ, ਤੇ 18 ਕੁ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਡੇ ਪੇਪਰ ਖਤਮ ਹੋ ਜਾਣਗੇ। ਤੇ ਉਹਦੇ ਲਈ ਅਸੀਂ ਸਰਹੰਦ ਫਿਰ ਆਪਦਾ ਵਧੀਆ ਜਾਵਾਂਗੇ, ਕੋਈ ਟੈਨਸ਼ਨ ਨਹੀਂ ਹੋਣੀ ਆਪਾਂ ਨੂੰ ਪੇਪਰਾਂ ਦੀ ਸਰਹੰਦ ਦੇ ਦਿਨਾਂ 'ਚ, ਉਦੋਂ ਪਹਿਲਾਂ ਪਹਿਲਾਂ ਨਿਬੜ ਜਾਣਗੇ। ਤੇ ਹੁਣ ਚੱਲਦੇ ਆਪਾਂ ਪੇਪਰ ਦੇਣ, ਅੱਜ ਹੈਗਾ ਆਪਣਾ ਇੰਗਲਿਸ਼ ਦਾ ਪੇਪਰ।
ਲਓ ਜੀ, ਤੇ ਆਪਾਂ ਜਾ ਰਹੇ ਹਾਂ ਕਾਲਜ ਤੇ ਰਸਤੇ 'ਚ ਆਉਂਦਾ ਸ਼ਹਿਰ ਭੀਖੀ। ਤੇ ਜਿਹੜੀਆਂ ਆਪਾਂ ਪਰਾਲੀ ਦੀਆਂ ਗੰਢਾਂ ਬਣਾਉਣੇ ਆਗੇ, ਉਹਨਾਂ ਡੰਪ ਆਪਣਾ ਭੀਖੀ ਲੱਗਿਆ ਹੋਇਆ ਹੈਗਾ। ਉਰੇ ਲੱਗਦਾ ਆਪਣਾ ਡੰਪ। ਆਹ ਟਰੈਕਟਰ ਸਾਰੇ ਆਪਣੇ ਵਾਲੇ ਖੜ੍ਹੇ ਨੇਗੇ, ਉਹ ਮਗਰ ਜਿਹੜੇ ਲੰਘੇ ਨੇ ਚਾਰੇ ਪੰਜੇ। ਤੇ ਆਹ ਦੇਖੋ, ਇੱਥੇ ਪੂਰੀ ਫੁੱਲ ਭੀੜ ਹੁੰਦੀ ਹੈਗੀ। ਤੇ ਆਪਣੀਆਂ ਪਰਾਲੀ ਦੀਆਂ ਗੰਢਾਂ ਵੀ ਇੱਥੇ ਹੀ ਆਉਂਦੀਆਂ ਨੇ ਇਸੇ ਡੰਪ ਦੇ ਉੱਤੇ। ਤੇ ਉਰੇ ਇਹਨਾਂ ਦਾ ਹੁੰਦਾ ਕੰਡਾ, ਉਰੇ ਕੰਡਾ ਹੋ ਕੇ ਫਿਰ ਉਸ ਤੋਂ ਬਾਅਦ ਉਹ ਸਾਹਮਣੇ ਆ ਗਿਆ ਡੰਪ, ਉੱਥੇ ਲਹਿੰਦਾ ਇਹ। ਦਿਖਾਉਣਾ ਤੁਹਾਨੂੰ ਉਹ ਵੀ ਵਲੌਗ ਦੇ ਵਿੱਚ। ਬਹੁਤ ਵੱਡਾ ਡੰਪ ਲੱਗਿਆ ਹੋਇਆ ਉਰੇ। ਤੇ ਇੱਧਰ ਲੱਗਦਾ ਡੰਪ ਵਾਲੇ ਇੱਧਰ। ਤੇ ਦੇਖੋ, ਅਗਰ ਸੂਰਜ ਦੇ ਕਰਕੇ ਘੱਟ ਦੀਂਹਦਾ ਥੋੜ੍ਹਾ ਜਿਹਾ। ਆਹ ਉਰੇ ਡੰਪ ਲੱਗਿਆ ਹੋਇਆ ਹੈਗਾ ਇੱਧਰ, ਕਾਫੀ ਕਿੱਲਿਆਂ ਦੇ ਵਿੱਚ ਹੈ ਇਹ। ਤੇ ਜਦੋਂ ਆਪਾਂ ਕਾਲਜ ਚੋਂ ਵਾਪਸ ਗਏ ਪੇਪਰ ਦੇ ਕੇ, ਤੇ ਉਦੋਂ ਆਪਾਂ ਤੁਹਾਨੂੰ ਡੰਪ ਦੇ ਅੰਦਰ ਜਾ ਕੇ ਵੀ ਦਿਖਾਉਣੇ ਆਗੇ ਤੇ ਦਿਖਾਵਾਂਗੇ ਅੰਦਰ ਕੀ ਵੱਢਾ ਹੈਗਾ। ਕਾਫੀ ਵੱਡਾ ਪ੍ਰੋਜੈਕਟ ਹੈਗਾ ਤੇ ਅੰਦਰ ਮਤਲਬ ਬੰਦਾ ਰੋਲਣ ਵਾਲੀ ਗੱਲ ਹੋ ਜਾਂਦੀ ਆ, ਇੱਕ ਪਿੰਡ ਦੇ ਥਾਂ ਜਿੰਨਾ ਹੈਗਾ ਗਾ ਡੰਪ ਇਹ।
ਲਓ ਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਕਾਲਜ ਤੇ ਮੋਟਰਸਾਈਕਲ ਕਰਤਾ ਪਾਰਕ ਇੱਥੇ। ਤੇ ਮਿਲਦੇ ਹਾਂ ਜਾ ਕੇ ਮੁੰਡਿਆਂ ਨੂੰ, ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਲੱਭਦੇ ਹਾਂ ਸੀਟ ਆਪਣੀ ਜਿੱਥੇ ਆਪਣਾ ਪੇਪਰ ਆ। ਲਓ ਜੀ, ਤੇ ਆਪਾਂ ਨੂੰ ਆਪਣਾ ਕਮਰਾ ਲੱਭ ਗਿਆ ਜਿੱਥੇ ਆਪਣਾ ਪੇਪਰ ਆ। ਤੇ ਆਪਣਾ ਕਮਰਾ ਹੈਗਾ ਆਪਣਾ, ਆਹ ਪਿੱਛੇ ਵਾਲੇ ਕਮਰੇ ਦੇ ਵਿੱਚ ਪੇਪਰ ਹੈਗਾ। ਤੇ ਦੇਖੋ ਪੂਰਾ ਮਾਹੌਲ ਭਖਿਆ ਹੋਇਆ, ਸਾਰੇ ਫਿਰਦੇ ਨੇ। ਆਹ ਆਪਣਾ ਆ ਗਿਆ ਮਿੱਤਰ, ਤੇ ਦਿਖਾਉਣਾ ਤੁਹਾਨੂੰ ਵਲੌਗ ਦੇ ਵਿੱਚ। ਥੱਲੇ ਵੀ ਚੱਲ ਹੁਣ ਇਹਦਾ ਕਮਰਾ ਲੱਭ ਕੇ ਆਉਣਾ ਅਸੀਂ, ਇਹਦਾ ਪੇਪਰ ਕਿੱਥੇ ਹੈਗਾ।
ਲਓ ਜੀ, ਤੇ ਅੱਜ ਸਾਰੇ ਜਵਾਕ ਪਹੁੰਚੇ ਹੋਏ ਨੇ ਪੇਪਰ ਦੇਣ, ਕਿਉਂਕਿ BA first year ਦੇ ਅੱਜ ਹੈਗੇ ਨੇ ਪੇਪਰ ਤੇ ਸਾਰੇ ਜਵਾਕ ਆਏ ਨੇ ਪੇਪਰ ਦੇਣ, ਅੰਗਰੇਜ਼ੀ ਦਾ ਪੇਪਰ। ਲਓ ਤੇ ਇਕੱਠ ਘਟ ਗਿਆ, ਮਾਹੌਲ ਸ਼ਾਂਤ ਹੋ ਗਿਆ, ਕਿਉਂਕਿ ਸਾਰੇ ਸਟੂਡੈਂਟ ਕਮਰੋ ਕਮਰੀ ਚਲੇ ਗਏ ਤੇ ਹੁਣ ਆਪਾਂ ਵੀ ਚੱਲਦੇ ਹਾਂ ਆਪਾਂ ਆਪਦੇ ਕਮਰੇ 'ਚ। ਲਓ ਜੀ, ਤੇ ਪੇਪਰ ਆਪਣਾ ਹੋ ਗਿਆ ਤੇ ਆਪਣਾ ਪੇਪਰ ਪੂਰਾ ਵਧੀਆ ਹੋਇਆ। ਤੇ ਹਾਂ, ਤੇ 35 ਨੰਬਰਾਂ ਦਾ ਪੇਪਰ ਸੀ, ਕਰਿਆ ਆਪਾਂ 35 ਦਾ 35 ਨੰਬਰਾਂ ਦਾ ਗਾ। ਤੇ ਮੈਥੋਂ ਅੱਜ ਸਾਰੀ ਕਲਾਸ ਨੇ ਨਕਲ ਵੀ ਮਾਰੀ ਤੇ ਜਿਹੜੇ ਜਿਹੜੇ ਸਵਾਲ ਮੈਥੋਂ ਉਹਨਾਂ ਨੇ ਪੁੱਛੇ ਨੇ, ਮਤਲਬ ਕੁਐਸਚਨ ਆਨਸਰ, ਜੇ ਮੇਰੇ ਸਹੀ ਹੋਏ ਤਾਂ ਸਾਰੇ ਪਾਸ, ਨਹੀਂ ਸਾਰੇ ਫੇਲ। ਪਰ ਮੇਰੇ ਤੇ ਡਿਪੈਂਡ ਆ ਸਾਰਾ ਕੁਝ।
ਤੇਰੇ ਤੇ ਡਿਪੈਂਡ ਹੈ ਸਾਰੇ।
ਹਾਂ, ਕਿਉਂ, ਕਿਵੇਂ ਹੋਇਆ ਪੇਪਰ ਤੇਰਾ? ਵਧੀਆ ਹੋ ਗਿਆ। ਤੇ ਇੱਕ ਆ ਗਿਆ ਜੀ ਮੁੰਡਾ ਪੇਪਰ ਦੇ ਕੇ। ਲਓ ਜੀ, ਤੇ ਆਪਾਂ ਕਾਲਜ ਚੋਂ ਹੁਣ ਚੱਲਦੇ ਆ ਘਰ ਨੂੰ। ਤੇ ਪੇਪਰ ਆਪਣਾ ਪੂਰਾ ਵਧੀਆ ਹੋ ਗਿਆ, ਕਿਉਂਕਿ ਸਾਰਾ ਆਉਂਦਾ ਹੀ ਸੀ ਆਪਾਂ ਨੂੰ ਤੇ ਜ਼ਿਆਦਾ ਔਖਾ ਨਹੀਂ ਸੀਗਾ ਕੋਈ, ਕਿਉਂਕਿ ਟੈਂਸ ਵਗੈਰਾ ਹੀ ਦੱਸਣੇ ਸੀ, ਉਹ ਆਪਾਂ ਨੂੰ ਆਉਂਦੇ ਹੀ ਸੀਗੇ। ਤੇ 35 ਨੰਬਰ ਦਾ ਪੇਪਰ ਸੀ, ਕਰਕੇ ਆਪਾਂ 35 ਚੋਂ 35 ਦਾ ਆਇਆਂਗੇ। ਤੇ 30 ਤੋਂ ਘੱਟ ਤਾਂ ਆਉਂਦੇ ਨਹੀਂ ਹੈਗੇ, ਜੇ ਵੱਧ ਤੋਂ ਵੱਧ ਵੀ ਕੱਟੇ ਤਾਂ 28 ਤਾਂ ਪੱਕੇ ਨੇਗੇ। ਹੁਣ ਚੱਲਦੇ ਆ ਘਰ ਨੂੰ ਤੇ ਜਾ ਕੇ ਕਰਾਂਗੇ ਕੰਮ ਧੰਦਾ। ਹਾਂਜੀ, ਤੇ ਆਪਾਂ ਕਾਲਜ ਚੋਂ ਆ ਗਏ ਘਰੇ, ਟਾਈਮ 4 ਵੱਜ ਗਏ। ਤੇ ਹੁਣ ਘਰੇ ਜਾ ਕੇ ਮੱਝਾਂ ਨੂੰ ਪਿਆਵਾਂਗੇ ਪਾਣੀ ਤੇ ਦੇਖਦੇ ਹਾਂ ਹੋਰ ਕੀ ਕੰਮ ਧੰਦੇ ਹੋਣਗੇ। ਬਾਕੀ ਕੇਵਲ ਹੈਗਾ ਘਰੇ, ਨਹੀਂ ਪਤਾ ਉਹਨੇ ਪਿਆਤਾ ਹੋਵੇ। ਇਹ ਆ ਗਈ ਸਾਡੇ ਪਿੰਡ ਦੀ ਫਿਰਨੀ। ਲਓ ਜੀ, ਤੇ ਆਪਾਂ ਘਰੇ ਪਹੁੰਚ ਗਏ ਆਂਗੇ ਤੇ ਪਾਣੀ ਤਾਂ ਕੇਵਲ ਨੇ ਪਿਆਤਾ ਸੀ, ਬਸ ਹੁਣ ਧਾਰਾਂ ਚੋਣ ਲੱਗਣਾਗਾ ਤੇ ਧਾਰਾਂ ਧੂਰਾਂ ਚੋਵਾਂਗੇ। ਤੇ ਧਾਰਾਂ ਚੋਣ ਤੋਂ ਬਾਅਦ ਜਾਊਂ ਮੈਂ ਪਿੰਡ ਦਿਆਲੂ ਵਾਲਾ, ਮਾਸੀ ਕੇ ਪਿੰਡ। ਤੇ ਬਸ ਆਹ ਮੱਝ ਦੀ ਵੀ ਤਿਆਰੀ ਆ, ਅੱਜ ਰਾਤ ਨੂੰ ਸੂ ਪੂ ਮੈਂ ਵੀ ਆਹ ਜਿਹੜੀ ਖੜੀ ਹੋ ਰਹੀ ਆ ਹੁਣ।
ਲਓ ਜੀ, ਤੇ ਟਾਈਮ ਆਥਣ ਦੇ 6 ਵੱਜ ਗਏ ਨੇਗੇ। ਤੇ ਹੁਣ ਆਪਾਂ ਅੱਜ ਥੋੜਾ ਜਿਹਾ ਆਪਣਾ ਵੀ ਠੰਡ ਵੀ ਸੀਗੀ ਤੇ ਆਪਣਾ ਖਾਣ ਦਾ ਵੀ ਕੁਛ ਹੈਗਾ ਸੀ ਅੱਜ ਵੀ ਖਾ ਕੇ ਆਈਏ ਕੁਛ ਜਾ ਕੇ। ਤੇ ਮੈਂ ਜਾ ਰਿਹਾ ਹੁਣ ਭੀਖੀ ਤੇ ਆਪਣੇ ਨਾਲ ਹੈਗਾ ਇੱਕ ਯਾਰ ਮਿੱਤਰ। ਤੇ ਹੁਣ ਚੱਲਦੇ ਆਂ ਭੀਖੀ ਅਸੀਂ ਕੁਛ ਖਾਣ ਪੀਣ, ਦੇਖਦੇ ਆਂ ਵੀ ਕੀ ਖਾ ਕੇ ਆਈਏ। ਠੰਡ ਵੀ ਹੈਗੀ ਅੱਜ ਤੇ ਮੌਸਮ ਵੀ ਵਧੀਆ ਹੈਗਾ, ਹਵਾ ਜਿਹੀ ਵੀ ਚੱਲ ਰਹੀ ਆ ਠੰਡੀ ਠੰਡੀ। ਕੋਈ ਫਾਸਟ ਫੂਡ ਖਾ ਕੇ ਆਵਾਂਗੇ, ਦਿਖਾਉਣੇ ਆ ਤੁਹਾਨੂੰ ਵਲੌਗ ਦੇ ਵਿੱਚ।
ਲਓ ਜੀ, ਤੇ ਆਪਾਂ ਭੀਖੀ ਪਹੁੰਚ ਗਏ ਆਂਗੇ ਹੰਗਰ ਬਾਰ ਵਾਲਿਆਂ ਦੇ। ਤੇ ਪਹਿਲਾਂ ਆਪਾਂ ਖਾਵਾਂਗੇ ਇੱਥੇ ਮਲਾਈ ਚਾਪ, ਤੇ ਫਿਰ ਉਧਰ ਦੂਸਰੀ ਸਾਈਡ ਚੱਲਾਂਗੇ, ਉਧਰ ਬਾਜ਼ਾਰ ਦੇ ਵਿੱਚ ਉੱਥੇ ਬਰਗਰ ਵਗੈਰਾ ਉੱਥੋਂ ਪੈਕ ਕਰਾਵਾਂਗੇ, ਤੇ ਫਿਰ ਚੱਲਾਂਗੇ ਘਰ ਨੂੰ। ਤੇ ਇੱਥੇ ਮਲਾਈ ਚਾਪ ਬਹੁਤ ਸਵਾਦ ਹੁੰਦਾ ਗਾ ਹੰਗਰ ਬਾਰ ਵਾਲਿਆਂ ਦੇ, ਉਹ ਖਾਵਾਂਗੇ। ਲਓ ਜੀ, ਤੇ ਆਪਣੀ ਮਲਾਈ ਚਾਪ ਰੈਡੀ ਆ, ਤੇ ਦੇਖੀਏ ਟੇਸਟ। ਇੱਕ ਨੰਬਰ ਗੱਲਬਾਤ ਆ ਪੂਰੀ। ਲਓ ਜੀ, ਤੇ ਆਪਾਂ ਮਲਾਈ ਚਾਪ ਖਾ ਲਏ, ਪੂਰੇ ਇੱਕ ਨੰਬਰ ਸੀਗੇ, ਟੇਸਟੀ ਪੂਰੇ ਫੁੱਲ ਸੀਗੇ। ਤੇ ਹੁਣ ਚੱਲਦੇ ਆਪਾਂ ਬਰਗਰ ਖਾਣ, ਤੇ ਬਰਗਰ ਖਾ ਕੇ ਚੱਲਾਂਗੇ ਆਪਾਂ ਘਰ ਨੂੰ। ਲਓ ਜੀ, ਤੇ ਟਾਈਮ 7 ਵੱਜ ਗਏ ਤੇ ਹੁਣ ਜਾ ਰਹੇ ਆਪਾਂ ਘਰ ਨੂੰ। ਬਰਗਰ ਵਗੈਰਾ ਆਪਾਂ ਖਾ ਲਏ, ਢਿੱਡ ਜਮਾਂ ਪੂਰੇ ਫੁੱਲ ਨੇ ਹੁਣ। ਤੇ ਮੈਂ ਇਕੱਲਾ ਦੁੱਧ ਪੀ ਕੇ ਘਰੇ ਜਾ ਕੇ, ਤੇ ਦੁੱਧ ਨਾਲ ਥੋੜਾ ਮੋਟਾ ਦੇਖ ਲੈ ਜੇ ਕੁਛ ਘਰੇ ਖਾਣ ਨੂੰ ਲੱਭਿਆ ਖਾ ਲਾਂਗੇ, ਤੇ ਨਹੀਂ ਪੀ ਕੇ ਦੁੱਧ ਪੈ ਜਾਂਗੇ। ਤੇ ਅੱਜ ਆਪਾਂ ਆਪਣੇ ਘਰੇ ਵੀ ਨਹੀਂ ਹੈਗੇ, ਤੇ ਆਪਾਂ ਹੈਗੇ ਕਿ ਆਪਣੇ ਮਾਸੜ ਜੀ ਕੇ ਪਿੰਡ, ਤੇ ਆਪਣੇ ਮਾਸੜ ਜੀ ਗਏ ਹੋਏ ਨੇ ਕਿਤੇ ਕੰਮ ਰਿਸ਼ਤੇਦਾਰੀ 'ਚ। ਤੇ ਮੈਂ ਤੇ ਬਸ ਇੱਕ ਮੇਰੀ ਮਾਸੀ ਦਾ ਮੁੰਡਾ ਘਰੇ ਆਉਂਦਾ ਨੇ, ਤੇ ਤਾਂ ਕਰਕੇ ਸਾਡੀ ਰੋਟੀ ਪਾਣੀ ਲਾਉਣ ਵਾਲਾ ਕੋਈ ਹੈ ਨਹੀਂ ਸੀਗਾ, ਤੇ ਤਾਂ ਕਰਕੇ ਅਸੀਂ ਅੱਜ ਬਾਹਰੋਂ ਖਾ ਕੇ ਆਏਂਗੇ। ਚਲੋ ਜੀ, ਚੱਲਦੇ ਹਾਂ ਹੁਣ ਘਰ ਨੂੰ।
ਲਓ ਜੀ, ਤੇ ਆਪਾਂ ਪਹੁੰਚ ਗਏ ਘਰੇ ਭੀਖੀ ਤੋਂ ਆ ਕੇ ਵਾਪਸ। ਤੇ ਇਹ ਹੁਣ ਦੁੱਧ ਦੱਧ ਪੀ ਕੇ ਆਪਾਂ ਸੋਵਾਂਗੇ, ਰੈਸਟ ਕਰਦੇ ਹਾਂ, ਅੱਜ ਥੱਕ ਵੀ ਗਏ ਥੋੜਾ ਜਿਹਾ ਆਪਾਂ। ਤੇ ਇਹ ਵਲੌਗ ਦੀ ਆਪਾਂ ਕਰਦੇ ਇੱਥੇ ਹੀ ਸਮਾਪਤੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ ਕੱਲ੍ਹ ਨੂੰ ਵੀ ਸ਼ਾਇਦ ਆਪਾਂ ਕਾਲਜ ਜਾਣਾ, ਕਿਉਂਕਿ ਕੱਲ੍ਹ ਨੂੰ ਰੋਲ ਨੰਬਰ ਮਿਲਣਗੇ, ਤੇ ਰੋਲ ਨੰਬਰ ਮਿਲਣਗੇ ਉਹਦੇ ਯੂਨੀਵਰਸਿਟੀ ਵਾਲੇ ਆਪਾਂ ਨੂੰ। ਤੇ ਕੱਲ੍ਹ ਨੂੰ ਵਲੌਗ ਆਪਾਂ ਸਾਰੇ ਹੀ ਕਾਲਜ ਦੇ ਵਿੱਚ ਰੱਖਾਂਗੇ। ਤੇ ਚਲੋ ਧੰਨਵਾਦ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ।